ਕਾਂਸੀ ਵਿੱਚ ਜੀ ਚੰਦ ਚੜ੍ਹਿਆ। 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 ਮਾਤਾ ਕਲਸਾਂ ਨੂੰ ਮਿਲਣ ਵਧਾਈਆਂ, ਕਾਂਸੀ ਵਿੱਚ ਚੰਦ ਚੜ੍ਹਿਆ। ਮਾਤਾ ਕਲਸਾਂ ਨੂੰ ਮਿਲਣ ਵਧਾਈਆਂ, ਕਾਂਸੀ ਵਿੱਚ ਚੰਦ ਚੜ੍ਹਿਆ। ਛੋਟਾ ਖਾਹੇਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਛੋਟੇ ਛੋਟੇ ਬੱਚੇ ਛੱਡ ਕੇ ਵਿੱਚ ਜੰਗਲ ਦੇ ਆਈ ਮੈਂ। ਛੋਟੇ ਛੋਟੇ ਵਿੱਚ ਜੰਗਲ ਪਾਵਾਂ ਦੇਖ ਦੁਹਾਈ ਮੈਂ। ਰੱਬ ਦੇ ਨਾਂ ਤੇ ਤਰਸ ਤੂੰ ਕਰ ਲੈ, ਪਾਵਾਂ ਦੁਹਾਈ ਮੈਂ। ਸਿਰ ਮੇਰੇ ਤੇ ਫੂਕ ਰਹੀ ਹੈ, ਸਿਰ ਮੇਰੇ ਤੇ ਫੂਕ ਰਹੀ ਹੈ, ਡਾਢੀ ਮੌਤ ਹਨੇਰੀ ਵੇ ਸ਼ਿਕਾਰੀਆ।
ਜੈ ਭੀਮ, ਜੈ ਭਾਰਤ। ਤੁਸੀਂ ਜੁੜੇ ਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ ਦੇ ਨਾਲ, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਮੌਜੂਦ ਹਾਂ ਪਿੰਡ ਟਿੰਬਰਵਾਲ ਵਿਖੇ, ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਪਿੰਡ ਦੇ ਸਹਿਯੋਗ ਦੇ ਨਾਲ ਤੇ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਬੜੀ ਹੀ ਸ਼ਰਧਾ ਦੇ ਨਾਲ ਨਗਰ ਕੀਰਤਨ ਕੱਢਿਆ ਗਿਆ, ਜਿੱਥੇ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਸ੍ਰੀ ਗੁਰੂ ਨਾਨਕ ਦਰਬਾਰ ਦੀ ਉਸਾਰੀ ਦਾ ਕੰਮ ਸੰਤ ਬਾਬਾ ਭਰਪੂਰ ਸਿੰਘ ਜੀਆਂ ਵੱਲੋਂ ਤੇ ਉਸ ਸਮੇਂ ਦੀ ਪੰਚਾਇਤ ਵੱਲੋਂ ਨੀਂਹ ਪੱਥਰ ਰੱਖ ਕੇ ਕੰਮ ਸ਼ੁਰੂ ਕਰਵਾਇਆ ਗਿਆ। ਆਓ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਟਿੰਬਰਵਾਲ ਦੇ ਵਿੱਚ 648ਵਾਂ ਗੁਰਪੁਰਬ ਰਵਿਦਾਸ ਮਹਾਰਾਜ ਅਵਤਾਰ ਦਿਹਾੜੇ ਦੀ ਖੁਸ਼ੀ ਦੇ ਵਿੱਚ ਸਾਰੀ ਨਗਰ ਵਾਲੇ ਪਤਵੰਤੇ ਸੱਜਣਾਂ ਨੇ ਪੰਚਾਇਤ ਦੇ ਸਹਿਯੋਗ ਦੇ ਨਾਲ 648ਵਾਂ ਨਗਰ ਕੀਰਤਨ ਪਿੰਡ ਦੀਆਂ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਪਤੀ ਹੋਈ। ਸਾਧ ਸੰਗਤ ਜੀ, ਇਹ ਉਪਰਾਲਾ ਨੌਜਵਾਨ ਬੱਚਿਆਂ ਨੇ, ਵੀਰਾਂ ਨੇ, ਸਾਰੇ ਪਿੰਡ ਨੇ ਰਲ ਮਿਲ ਕੇ ਸਹਿਯੋਗ ਦਿੱਤਾ ਤੇ ਬਹੁਤ ਵਧੀਆ ਉਪਰਾਲਾ। ਥਾਂ ਥਾਂ ਤੇ ਸੇਵਕਾਂ ਵੱਲੋਂ ਗੁਰੂ ਕੇ ਲੰਗਰ, ਫਰੂਟ, ਉਹ ਸਮੋਸਿਆਂ ਲੰਗਰ ਵੀ ਲਾਏ ਗਏ। ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਵੱਡਾ ਕੰਮ ਹੋਇਆ ਸਾਧ ਸੰਗਤ ਜੀ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਹਰੇਕ ਸਾਲ ਦੀ ਤਰ੍ਹਾਂ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਆਪਾਂ ਵੱਧ ਤੋਂ ਵੱਧ ਚੜ੍ਹ ਕੇ ਇਹ ਸੇਵਾ ਦੇ ਵਿੱਚ ਯੋਗਦਾਨ ਪਾਇਆ ਕਰਨਾ। ਤੇ ਮੈਂ ਸਾਰੇ ਨੌਜਵਾਨ ਬੱਚਿਆਂ ਵੀਰਾਂ ਨੂੰ ਕਹਿੰਦਾ ਵੀ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਸਾਹਿਬ ਦੀ ਬਾਣੀ ਦੇ ਲੜ ਲੱਗੋ, ਜਿਹਦੇ ਵਿੱਚ ਦਾਸ ਨੇ 20 ਕੁੜੀਆਂ ਤੇ ਮੇਰਾ 15 ਨੌਜਵਾਨ ਲੜਕਿਆਂ ਨੂੰ ਸੰਥਿਆ ਦੇ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਇਹ ਪਿੰਡ ਬਹੁਤ ਸਹਿਯੋਗ ਮੇਰਾ ਵੀ ਦੇ ਰਿਹਾ ਹੈ ਤੇ ਮੈਂ ਪਿੰਡ ਦਾ ਵੀ ਸਹਿਯੋਗ ਬਹੁਤ ਦੇ ਰਿਹਾ ਬਾਬਾ ਜੀ।
ਬਾਬਾ ਜੀ, ਸੰਗਤ ਤੋਂ ਪਤਾ ਲੱਗਿਆ ਸੀ ਕਿ ਇੱਕ ਤੁਸੀਂ ਸੇਵਾ ਕਰ ਰਹੇ ਹੋ, ਤੁਸੀਂ ਦੇਸੀ ਦਵਾਈਆਂ ਦੇ ਰਹੇ ਹੋ।
ਹਾਂਜੀ, ਮੈਨੂੰ ਕਿਸੇ ਮਹਾਤਮਾ ਦੀ ਬਖਸ਼ਿਸ਼ ਹੈ ਸਨ 81 82 ਤੋਂ ਮੈਂ ਹੁਣ ਤੱਕ ਕੋਈ ਸੇਵਾ ਦਵਾਈਆਂ ਦੀ ਵੀ ਕਰਦਾ ਆ ਰਿਹਾ ਨਾਲ ਦੀ ਨਾਲ।
ਕਿਹੜੀ ਕਿਹੜੀ ਬਿਮਾਰੀ ਦੀ ਮਦਦ?
ਖਾਸ ਕਰਕੇ ਜਿਵੇਂ ਦਮਾ, ਟੀਬੀ, ਕੈਂਸਰ, ਗਠੀਆ। ਜਿਵੇਂ ਆਪਣੇ ਟਿੰਬਰਵਾਲ ਪਿੰਡ ਸਰਪੰਚ ਦੇ ਜਸਮੇਰ ਸਿੰਘ ਗਠੀਆ ਮੰਜੇ ਜੁੜੇ ਪਏ ਜੀ, ਅੱਜ ਉਹ ਬਿਲਕੁਲ ਠੀਕ 9 ਬਰ 9 ਨੇ, ਹੈ ਕਿ ਨਹੀਂ? ਇਹਦੇ ਮੈਂ ਨਾਲ ਸੇਵਾ ਦੀ ਸੇਵਾਵਾਂ ਨਾਲ ਨਿਭਾ ਰਿਹਾ ਮੈਂ।
ਹਾਂਜੀ ਬਾਬਾ ਜੀ, ਤੁਸੀਂ ਆਪਣਾ ਸੰਪਰਕ ਨੰਬਰ ਬੋਲ ਦਿਓ।
ਮੇਰਾ ਸੰਪਰਕ ਨੰਬਰ 9814179402, ਇਹ ਮੇਰਾ ਸੰਪਰਕ ਨੰਬਰ ਹੈ। ਠੀਕ ਹੈ।
ਠੀਕ ਹੈ ਜੀ। ਕੱਟ ਦੇ, ਚੱਲ ਉਧਰ ਮੈਂ ਕਹੋ ਕਰਨਾ ਜੀ। ਦੁਬਾਰੇ ਸਟਾਰਟ ਕਰ ਦੀ ਬਾ, ਕੱਟ ਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਇਆਂ ਜਿੱਥੇ ਦੇਸਾਂ ਵਿਦੇਸ਼ਾਂ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾ ਰਿਹਾ, ਉੱਥੇ ਆਪਣੇ ਨਗਰ ਟਿੰਬਰਵਾਲ ਵਿਖੇ ਸਮੂਹ ਸੰਗਤ ਸਹਿਯੋਗ ਨਾਲ ਨਗਰ ਪੰਚਾਇਤ ਟਿੰਬਰਵਾਲ ਦੀ ਸਮੂਹ ਸੰਗਤਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਸਾਰੇ ਸੰਗਤਾਂ ਦਾ ਇਹੀ ਮਨੋਕਾਮਨਾ ਦੇ ਸੰਸਾਰ ਵਿੱਚ ਸੁੱਖ ਸ਼ਾਂਤੀ ਵਰਤਾਵੇ ਸਤਿਗੁਰੂ ਮਹਾਰਾਜ ਅਤੇ ਭਗਤ ਰਵਿਦਾਸ, ਗੁਰੂ ਰਵਿਦਾਸ ਮਹਾਰਾਜ ਜੀ ਜੀ ਗੁਰਬਾਣੀ ਦੇ ਲੜ ਲਾਏ। ਇਸੇ ਤਰ੍ਹਾਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਭਈ ਤੁਸੀਂ ਵੀ ਗੁਰਬਾਣੀ ਦੇ ਲੜ ਲੱਗੋ, ਬਾਣੀ ਅਤੇ ਬਾਣੇ ਧਾਰਨੀ ਬਣੋ ਅਤੇ ਨਗਰ ਦੇ ਭਲੇ ਲਈ ਅਰਦਾਸਾਂ ਬੇਨਤੀਆਂ ਕਰਦੇ ਰਹੋ। ਸਮੂਹ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਗੁਰਪੁਰਬ ਦੇ ਦਿਹਾੜੇ ਤੇ ਤੁਸੀਂ ਇੱਕ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਬਈ ਉਹ ਆਪਦਾ ਭਾਈ ਨਸ਼ਿਆਂ ਤੋਂ ਰਹਿਤ ਹੋਣ ਅਤੇ ਜੋ ਦਲਦਲ ਦੇ ਵਿੱਚ ਫਸ ਰਹੇ ਨੇ, ਉਹ ਥੋੜ੍ਹੇ ਅਣਜਾਣ ਬੱਚੇ ਕਰਕੇ ਮਨਬੁੱਧੀ ਦੀ ਉਹ ਆਪਣੇ ਨਸ਼ਿਆਂ ਦੇ ਵਿੱਚ ਉਸ ਕਰਕੇ ਫਸ ਗਏ। ਸਾਡਾ ਇਹੀ ਸੰਦੇਸ਼ ਆ, ਚਲੋ ਬੱਚੇ ਅਣਜਾਣ ਕਰਕੇ ਉਹ ਫਸ ਗਏ ਅਤੇ ਦੁਬਾਰਾ ਇਹੋ ਜਿਹੀ ਗਲਤੀ ਨਾ ਕਰਨ। ਉਹਨਾਂ ਦੇ ਮਾਂ ਬਾਪ ਨੂੰ ਵੀ ਸਾਡਾ ਸੰਦੇਸ਼ ਹੈ ਵੀ ਉਹ ਬੱਚਿਆਂ ਨੂੰ ਆਪਦੇ ਸਿੱਧੇ ਲਾਈਨ 'ਤੇ ਪਾਉਣ ਅਤੇ ਆਪਦੇ ਬੱਚਿਆਂ ਨੂੰ ਆਪਦੇ ਕੋਲ ਰੱਖ ਕੇ ਆਪਦੇ ਸਿੱਧੇ ਰਸਤਿਆਂ 'ਤੇ ਜੋੜਨ ਅਤੇ ਗੁਰੂ ਘਰ ਦੇ ਨਾਲ ਜੋੜਨ, ਸਿੱਖੀ ਦੀ ਲਾਈਨ ਨਾਲ ਜੋੜਨ ਅਤੇ ਆਪਣਾ ਜੀਵਨ ਸਫਲ ਵਧੀਆ ਬਣਾਉਣ।